ਪੰਜਾਬ ਦੇ ਵਿੱਚ ਹੁਣ ਉਬਰ ਦੇ ਖਿਲਾਫ ਟੈਕਸੀ ਜਿਹੜੇ ਡਰਾਈਵਰ ਹੈ ਉਹ ਸੜਕਾਂ ਤੇ ਆ ਗਏ ਆ ਤੇ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਰਾਜਾ ਸਾਂਸੀ ਵਿਖੇ ਨਿੱਜੀ ਟੈਕਸੀ ਕੰਪਨੀ ਉਬਰ ਵੱਲੋਂ ਟੈਕਸੀ ਪਾਸ ਗੱਡੀਆਂ ਦੇ ਨਾਲ ਧੱਕੇਸ਼ਾਹੀ ਕਰਨ ਦੇ ਖਿਲਾਫ ਇਲਜ਼ਾਮ ਲੱਗੇ ਨੇ ਤੇ ਉਸ ਤੋਂ ਬਾਅਦ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ 500 ਰੁਪਏ ਦੀ ਵੈਧਤਾ ਵਾਲੇ ਇੱਥੇ ਕੂਪਨ ਦੀ ਗੱਲ ਕੀਤੀ ਜਾ ਰਹੀ ਹੈ। ਟੈਕਸੀ ਪਾਸ ਗੱਡੀਆਂ ਦੇ ਚਾਲਕਾਂ ਤੇ ਮਾਲਕਾਂ ਨੇ ਦੋਸ਼ ਲਗਾਇਆ ਕਿ ਉਬਰ ਕੰਪਨੀ ਵੱਲੋਂ ਸਵਾਰੀ ਲੈਣ ਤੋਂ ਪਹਿਲਾਂ ਉਬਰ ਕੰਪਨੀ ਵੱਲੋਂ ਜਾਰੀ ਕੀਤੇ ਗਏ ਰੀਚਾਰਜ ਨੂੰ 500 ਜਾਂ ਇਸ ਤੋਂ ਵੱਧ ਰਾਸ਼ੀ ਦਾ ਰੀਚਾਰਜ ਕਰਵਾਉਣਾ ਪਵੇਗਾ ਤਾਂ ਉਬਰ ਕੰਪਨੀ ਗੱਡੀ ਵਿੱਚ ਸਫ਼ਰ ਕਰਨ ਵਾਲੀ ਸਵਾਰੀ ਦਾ ਲਿੰਕ ਦਿੱਤਾ ਜਾਵੇਗਾ। ਉਹਨਾਂ ਦੱਸਿਆ ਹੈ ਕਿ 500 ਰੁਪਏ ਦੀ ਵੈਧਤਾ ਕੇਵਲ 5 ਦਿਨਾਂ ਦੀ ਹੋਵੇਗੀ। ਉਹਨਾਂ ਦੱਸਿਆ ਹੈ ਕਿ ਕੰਪਨੀ ਵੱਲੋਂ ਇੱਕ ਹੀ ਸਵਾਰੀ ਦਾ ਲਿੰਕ ਇੱਕੋ ਸਮੇਂ 5 ਡਰਾਈਵਰਾਂ ਨੂੰ ਪਾਇਆ ਜਾਂਦਾ ਹੈ ਤੇ ਉਸ ਨੂੰ ਖੋਲ੍ਹਣ ਲਈ ਕੇਵਲ 10 ਸੈਕਿੰਡ ਦਾ ਸਮਾਂ ਨਿਰਧਾਰਤ ਹੁੰਦਾ ਆ, ਜਦਕਿ 10 ਸੈਕਿੰਡ ਵਿੱਚ ਤਾਂ ਮੋਬਾਈਲ ਵੀ ਨਹੀਂ ਖੁੱਲ੍ਹਦਾ। ਆਖਿਰ ਕੀ ਹੈ ਪੂਰਾ ਮਾਮਲਾ? ਜੇਕਰ ਤੁਸੀਂ ਉਬਰ ਜਾਂ ਨਿੱਜੀ ਟੈਕਸੀ ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਨੂੰ ਸੁਣਨੀ ਬੇਹੱਦ ਲਾਜ਼ਮੀ ਹੋਵੇਗੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸਾਰੇ ਵੀਰ ਇਹ ਓਲਾ ਉਬਰ 'ਤੇ ਟੈਕਸੀਆਂ ਚਲਾਉਂਦੇ ਆ। ਉਬਰ ਕੰਪਨੀ ਬਹੁਤ ਧੱਕਾ ਕਰਦੀ ਡਰਾਈਵਰਾਂ ਨਾਲ ਜੀ, ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ, ਉਹਦੇ ਕਰਕੇ ਕਿ ਜੋ ਗਲਤ ਆ ਇਹ ਧੱਕਾ ਨਹੀਂ ਕਰਨਾ ਚਾਹੀਦਾ। ਬਾਕੀ ਇਹ ਵੀਰ ਸਾਰੇ ਦੇਣਗੇ ਆਪਣੇ ਵਿਚਾਰ।
ਇਹ ਕਿੱਥੋਂ ਦੇ ਟੈਕਸੀ ਡਰਾਈਵਰ ਜਿਹੜੇ ਇਕੱਠੇ ਹੋਏ ਸਾਰੇ ਅੱਜ ਇਹ?
ਇਹ ਸਾਰੇ ਅੰਮ੍ਰਿਤਸਰ ਦੇ ਆ ਜੀ, ਲੋਕਲੀ।
ਤੇ ਕਿਹੜੀ ਜਗ੍ਹਾ ਤੁਸੀਂ ਲਾਈਆਂ ਗੱਡੀਆਂ ਆਪਣੀਆਂ?
ਇਹ ਇੱਥੇ ਏਅਰਪੋਰਟ ਅੰਮ੍ਰਿਤਸਰ ਦੇ ਵਿੱਚ ਲੋਕਲ ਚੱਲਦੀਆਂ ਓਲਾ ਉਬਰ ਦੇ ਵਿੱਚ। ਹਾਂਜੀ।
ਤੇ ਕੀ ਮੁਸ਼ਕਲ ਕੀ ਆ ਰਹੀ ਹੈ ਤੁਹਾਨੂੰ ਜੀ?
ਮੁਸ਼ਕਲਾਂ ਬਹੁਤ ਪਰੇਸ਼ਾਨੀਆਂ ਕਈ ਤਰ੍ਹਾਂ ਦੀਆਂ, ਰੇਟਾਂ ਦੀਆਂ ਵੀ ਆ, ਹੋਰ ਵੀ ਕਈ ਤਰ੍ਹਾਂ ਦੇ ਕੰਪਨੀ ਧੱਕੇ ਕਰਦੀ ਆ, ਰੀਚਾਰਜ ਸਿਸਟਮ ਆ ਤੇ ਜਿੱਦਾਂ ਮੰਨ ਲਓ ਰੇਟ ਦੇ ਆ ਉਹ ਘੱਟ ਆ, ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ।
ਹੂੰ।
ਇਹ ਬਾਕੀ ਸਾਰੇ ਜਿੰਨੇ ਵੀ ਆਪਣੇ ਡਰਾਈਵਰ ਭਰਾ ਆ ਸਾਰੇ ਦੱਸਣਗੇ ਜਿੰਨੀਆਂ ਇਹਨਾਂ ਨੂੰ ਪਰੇਸ਼ਾਨੀਆਂ।
ਆਪਣਾ ਨਾਮ ਦੱਸ।
ਸਭ ਤੋਂ ਵੱਡੀ ਜਿਹੜੀ ਮੇਨ ਪ੍ਰੋਬਲਮ ਸਾਨੂੰ ਹੁਣ ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਸ਼ੁਰੂ ਕੀਤੀ ਗਈ ਕੰਪਨੀ ਵੱਲੋਂ ਜਿਹੜੀ ਲਾਗੂ ਕੀਤੀ ਗਈ ਹੈ ਨਾ, ਸਭ ਤੋਂ ਵੱਡੀ ਪ੍ਰੋਬਲਮ ਸਾਡੇ ਵਾਸਤੇ ਉਹ ਬਣ ਗਈ ਹੈ, ਜਿਹੜਾ ਕਿ ਇੱਕ ਬੁਕਿੰਗ ਜਿਹੜੀ ਇੱਕ ਪਰਸਨ ਨੂੰ ਪੈਂਦੀ ਸੀਗੀ ਇੱਕ ਆਈਡੀ ਤੇ, ਉਹਦਾ ਕੋਈ ਟਾਈਮ ਹੁੰਦਾ ਸੀ ਕੋਈ 10 ਸੈਕਿੰਡ ਤੋਂ 12 ਸੈਕਿੰਡ ਦੇ ਵਿੱਚ ਸਾਨੂੰ ਪਤਾ ਲੱਗਦਾ ਸੀ ਕਿ ਅਸੀਂ ਬੁਕਿੰਗ ਐਕਸੈਪਟ ਕਰਨੀ ਆ, ਜਾਂ ਫੋਨ ਜੇਬ 'ਚ ਹੁੰਦਾ ਸੀਗਾ ਤੇ ਕੱਢ ਕੇ ਲੌਕ ਖੋਲ੍ਹ ਕੇ ਐਕਸੈਪਟ ਕਰਦੇ ਸੀ।
ਹੂੰ। ਤੇ ਮਿਸ ਹੋ ਜਾਂਦੀ।
ਹੁਣ ਉਹੀ ਬੁਕਿੰਗ 4 ਬੰਦਿਆਂ ਨੂੰ ਇਕੱਠੀ ਪੈਣੀ ਸਟਾਰਟ ਹੋ ਗਈ। ਉਹਦਾ ਕੀ ਕਾਰਨ ਹੋ ਗਿਆ ਵੀ ਉਹ ਇਹ ਜਿਵੇਂ ਹੁਣ ਤੁਸੀਂ ਫੋਨ ਹੱਥ 'ਚ ਵੀ ਚਾਹੇ ਫੜਿਆ ਨਾ, ਤੁਸੀਂ ਉਹ ਬੁਕਿੰਗ ਐਕਸੈਪਟ ਨਹੀਂ ਕਰ ਸਕਦੇ। ਜਿਹੜੀ ਮੇਨ ਤੇ ਵੱਡੀ ਪ੍ਰੋਬਲਮ ਸਾਨੂੰ। ਉਸ ਤੋਂ ਬਾਅਦ ਜਿਹੜਾ ਰੀਚਾਰਜ ਦਾ ਮੁੱਦਾ ਵਾ, ਹੁਣ ਐਡਾ ਕੋਈ ਐਡਾ ਵੱਡਾ ਸਿਟੀ ਨਹੀਂ ਹੈਗੀ, ਐਡਾ ਕੋਈ ਵੱਡਾ ਡਿਮਾਂਡਡ ਏਰੀਆ ਨਹੀਂ ਜਿਹਦੇ ਉੱਤੇ ਕਿ ਇਹ ਨਵੇਂ ਨਵੇਂ ਆਪਣੇ ਪ੍ਰੋਜੈਕਟ ਜਿਹੜੇ ਲਾਂਚ ਕਰੀ ਜਾ ਰਹੀ ਹੈ।
ਹੂੰ।
ਇਹ ਪ੍ਰੋਜੈਕਟ ਜਾਂ ਤੇ ਚੰਡੀਗੜ੍ਹ ਸਿਟੀ ਹੋ ਗਈ, ਦਿੱਲੀ ਹੋ ਗਈ, ਜਿੱਥੇ ਪੂਰਾ ਡਿਮਾਂਡਡ ਏਰੀਆ ਵੀ ਬਹੁਤ ਹੀ ਜ਼ਿਆਦਾ ਬੁਕਿੰਗ ਮਿਲਦੀ ਹੈ।
ਹੂੰ।
ਇੱਥੇ ਸਾਨੂੰ ਤਾਂ ਬੁਕਿੰਗ ਮਿਲਦੀ ਹੈ ਕਿਸ਼ਤਾਂ ਨਾਲ, ਤੇ ਉੱਤੋਂ ਇਹਨਾਂ ਜਿਹੜਾ ਚਾਰ ਬੁਕਿੰਗ ਵਾਲਾ ਲਾਂਚ ਕਰਤਾ, ਸਾਡੇ ਮੱਥੇ ਥੋਪਤਾ। ਹੁਣ ਅਸੀਂ ਬੈਠੇ ਹੋਈਏ, ਕਿਤੇ ਫੋਨ ਦੇਖਦੇ ਹੋਈਏ ਜਾਂ ਘਰੋਂ ਕੋਈ ਕਾਲ ਆਉਂਦੀ ਹੋਵੇ, ਬੁਕਿੰਗ ਆਵੇ, ਸਾਡੇ ਕੋਲ ਐਕਸੈਪਟ ਨਹੀਂ ਹੁੰਦੀ, ਜਿਹੜੀ ਮੇਨ ਪ੍ਰੋਬਲਮ। ਔਰ
ਹੁਣ ਤੱਕ ਕਿੰਨੀਆਂ ਕੁ ਬੁਕਿੰਗਾਂ ਜਿਹੜੀਆਂ ਮਿਸ ਹੋ ਚੁੱਕੀਆਂ ਨੇ?
ਸਰ ਗਿਣਤੀ ਨਹੀਂ ਕੋਈ ਜੀ ਜਨਾਬ, ਉਸ ਚੀਜ਼ ਦੀ ਗਿਣਤੀ ਕੋਈ ਨਹੀਂ ਹੈ, ਠੀਕ ਹੈ।
ਗਿਣਤੀ ਕੋਈ ਨਹੀਂ।
ਔਰ ਉਸ ਤੋਂ ਵੱਡਾ ਇੱਕ ਹੋਰ ਕਾਰਨ, ਮੈਨੂੰ ਇੱਕ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਜਿਹੜੀਆਂ ਵਾਈਟ ਨੰਬਰ ਪਲੇਟਾਂ ਗੱਡੀਆਂ ਉਬਰ ਨਾਲ ਕਿੱਦਾਂ ਅਟੈਚ ਹੋ ਜਾਂਦੀਆਂ।
ਹੂੰ ਹੂੰ
ਇਹ ਮੇਰਾ ਸਵਾਲ ਆ ਜਿਹੜੇ ਇੱਥੋਂ ਦੇ ਮੇਨ ਮੈਨੇਜਰ ਆ ਜਾਂ ਉੱਪਰ ਦਿੱਲੀ ਜਿਹੜੇ ਮੇਨ ਬੈਠੇ ਹੋਏ ਆ, ਮੈਨੂੰ ਇਸ ਚੀਜ਼ ਦਾ ਜਵਾਬ ਦੇਣ ਕਿ ਜਿਹੜੀਆਂ ਵਾਈਟ ਨੰਬਰ ਪਲੇਟਾਂ ਉਹ ਕਿੱਦਾਂ ਅਟੈਚ ਹੋ ਜਾਂਦੀਆਂ, ਕਿਉਂਕਿ ਅਸੀਂ ਖੁਦ ਕਈ ਵਾਰ ਗੱਡੀਆਂ ਫੜੀਆਂ ਵੀ ਆ, ਬੰਦ ਵੀ ਕਰਵਾਈਆਂ। ਇੱਥੋਂ ਦਾ ਜਿਹੜਾ ਸਾਡਾ ਮੈਨੇਜਰ ਬੈਠਾ ਅੰਦਰ ਕਾਊਂਟਰ ਤੇ, ਬੰਦ ਕਰਨ ਤੋਂ ਬਾਅਦ ਦੁਬਾਰਾ ਸਾਨੂੰ ਗੱਡੀਆਂ ਫੇਰ ਵੇਖਣ ਨੂੰ ਮਿਲ ਜਾਂਦੀਆਂ ਵਾ, ਕਿਉਂ?
ਕੀ ਲੱਗਦਾ ਜਿਹੜੀ ਕਮਰਸ਼ੀਅਲ ਗੱਡੀ ਹੁੰਦੀ ਜਾਂ ਪੀਲੀ ਪਲੇਟ ਵਾਲੀਆਂ, ਉਹ ਕੰਮ ਕਰ ਸਕਦੀਆਂ ਨੇ ਉਬਰ ਤੇ?
ਉਹਦਾ ਵੱਡਾ ਕਾਰਨ ਕੀ ਆ? ਬਿਲਕੁਲ ਜਨਾਬ, ਕਮਰਸ਼ੀਅਲ ਗੱਡੀ ਹੀ ਕਰ ਸਕਦੀ ਕਿਉਂਕਿ ਸਾਡੇ ਟੈਕਸ ਜਾਂਦੇ ਆ, ਠੀਕ ਹੈ।
ਹੂੰ
ਪ੍ਰਾਈਵੇਟ ਗੱਡੀ, ਇੱਕ ਬੰਦਾ ਆਪਣੇ ਘਰ ਲੱਗੀ ਗੱਡੀ ਨੂੰ ਆਪਣਾ ਉਹ ਕਮਰਸ਼ੀਅਲ 'ਚ ਕਨਵਰਟ ਕਿੱਦਾਂ ਕਰ ਸਕਦਾ?
ਹੂੰ
ਦਾ ਮਤਲਬ ਹੀ ਨਹੀਂ ਬਣਦਾ। ਉਹਦਾ ਮੇਨ ਮੁੱਦਾ ਕੀ ਆ? ਇਹ ਪੈਸੇ ਦੀ ਖੇਡ ਆ ਸਾਰੀ। ਹੁਣ ਸਾਨੂੰ
ਤੁਸੀਂ ਇਸ ਸੰਬੰਧ 'ਚ ਮਿਲੇ ਹੋ ਕਿਸੇ ਅਧਿਕਾਰੀ ਆਪਣੇ ਨੂੰ, ਪੁੱਛਿਆ ਗੱਲਬਾਤ?
ਸਰ ਕਈ ਵਾਰ ਤਾਂ ਅਸੀਂ ਉਹਨਾਂ ਨੂੰ ਸ਼ਿਕਾਇਤ ਕਰ ਚੁੱਕੇ ਹਾਂ, ਉਹ ਸਾਨੂੰ ਕਹਿ ਦਿੰਦੇ ਜੀ ਲਓ ਜੀ ਤੁਹਾਡੀ ਮੇਲ ਭੇਜਤੀ ਆ ਜੀ ਉੱਪਰ, ਇਹ ਗੱਡੀ ਬੰਦ ਹੋ ਗਈ, ਪਰਮਾਨੈਂਟਲੀ ਬੰਦ। ਪਰ ਚੌਥੇ ਪੰਜਵੇਂ ਦਿਨ ਨੂੰ ਸਾਨੂੰ ਗੱਡੀ ਫੇਰ ਅਸੀਂ ਉਹੀ ਗੱਡੀ ਫੜ ਲੈਂਦੇ ਹਾਂ।
ਹੂੰ
ਤੇ ਸਾਨੂੰ ਮੇਨ ਪ੍ਰੋਬਲਮ ਕਿ ਇਹਦੇ 'ਚ ਜੇ ਇੱਥੇ ਕੋਈ 1000 ਗੱਡੀ ਚੱਲਦੀ ਹੈ ਨਾ, 1000 ਗੱਡੀ ਦੇ ਵਿੱਚ 400 ਗੱਡੀ ਵਾਈਟ ਨੰਬਰ ਪਲੇਟ ਚੱਲਣ ਡਈ ਆ, ਤੇ ਉਹ ਕਿੱਦਾਂ ਲੱਗਦੀ ਆ?
ਹੂੰ
ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਗੀ।
ਠੀਕ ਹੈ,
ਮੇਨ ਜਿਹੜੀ ਮਤਲਬ ਇਹਦੇ 'ਚ ਇਨਵੋਲਵ ਕੌਣ ਆ, ਮੈਨੂੰ ਇਸ ਚੀਜ਼ ਦਾ ਸਵਾਲ ਦਾ ਜਵਾਬ ਦੇ ਦਿਓ, ਇਨਵੋਲਵ ਕੌਣ ਹੈ ਇਸ ਚੀਜ਼ 'ਚ? ਜੇ ਅਸੀਂ ਮੈਨੇਜਰ ਨੂੰ ਪੁੱਛਦੇ ਹਾਂ, ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ, ਜਦ ਕਿ
ਠੀਕ ਹੈ ਭਾਈ,
ਚੌਲ ਜੀ। ਤੇ ਅਸੀਂ ਅੱਜ ਸਾਰੇ ਹੀ ਉਬਰ ਕੰਪਨੀ ਜਿਹੜੀ ਕਿ ਸਾਰੇ ਡਰਾਈਵਰਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ, ਉਹਦੇ ਬਾਬਤ ਅਸੀਂ ਸਾਰੇ ਇਕੱਠੇ ਹੋਏ ਆ ਡਰਾਈਵਰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ, ਠੀਕ ਹੈ ਜੀ। ਬਾਕੀ ਉਬਰ ਕੰਪਨੀ ਨੇ ਇੱਕ ਨਵਾਂ ਫਰਮਾਨ ਲਿਆਂਦਾ ਆ ਜੀ ਡਰਾਈਵਰਾਂ ਵਾਸਤੇ, 500 ਦਾ ਰੀਚਾਰਜ ਕਰਾਓਗੇ ਤੇ 3 ਦਿਨ ਤੁਹਾਨੂੰ ਕੰਮ ਦੇਵਾਂਗੇ। ਸੋ ਇਹ ਇੱਕ ਸਾਡੇ ਉੱਤੇ ਜਿਸ ਤਰ੍ਹਾਂ ਕਹਿ ਦਈਏ ਨਾ ਵੀ ਸਾਡੇ ਗਲ ਦੇ ਵਿੱਚ ਗਾਲਾ ਫੜਨ ਦੇ ਪੜਾ ਪਾਉਣ ਦੀ ਗੱਲ ਕੀਤੀ ਗਈ ਆ ਕੰਪਨੀ ਵੱਲੋਂ ਵੀ ਅਸੀਂ 500 ਰੁਪਈਆ ਕੰਪਨੀ ਨੂੰ ਦੇਵਾਂਗੇ, ਕੰਪਨੀ ਕੰਮ ਦਊਗੀ।
ਗੁੱਟਾ ਦੇ।
ਗਰੰਟੀ ਕੋਈ ਨਹੀਂ ਹੈ ਵੀ ਕੰਪਨੀ ਨੇ ਕੰਮ ਦੇਣਾ ਕਿ ਨਹੀਂ ਦੇਣਾ। ਇਹ ਵੇਖੋ ਸਾਡੇ 'ਚ ਜਿੱਦਣ ਇਹਨੇ ਅੱਜ ਤੋਂ 1.5-2 ਮਹੀਨੇ ਪਹਿਲਾਂ ਰੀਚਾਰਜ ਸਟਾਰਟ ਹੋਇਆ, ਵੀਰਾਂ ਭਰਾਵਾਂ ਨੇ ਰੀਚਾਰਜ ਕੀਤੇ ਆ, ਠੀਕ ਆ। ਸ਼ੁਰੂਆਤੀ ਕੰਮ ਸਾਨੂੰ ਮਾੜਾ ਮਾੜਾ ਲਾਲਚ ਲਾਉਣ ਵਾਸਤੇ ਦਿੰਦੀ ਰਹੀ ਆ। ਉਸ ਤੋਂ ਬਾਅਦ ਇਸ ਕੰਪਨੀ ਨੇ ਲੋਕਾਂ ਨੇ, ਡਰਾਈਵਰਾਂ ਨੇ 15-1500 ਦਾ ਰੀਚਾਰਜ ਜਿਹੜਾ ਕਰਾ ਕੇ, 2-2 ਹਜ਼ਾਰ ਦਾ ਰੀਚਾਰਜ ਕਰਾ ਕੇ, ਕਈ ਵੀਰ 5-5 ਹਜ਼ਾਰ ਦਾ ਰੀਚਾਰਜ ਵੀ ਕਰਾ ਕੇ ਬੈਠੇ ਆ, ਕੰਪਨੀ ਨੇ ਕੋਈ ਕੰਮ ਨਹੀਂ ਦਿੱਤਾ ਆ।
ਪਰ ਜਦੋਂ ਇਹ ਰੀਚਾਰਜ ਸ਼ੁਰੂ ਹੋਇਆ ਸੀ, ਤੁਸੀਂ ਇਹ ਚੀਜ਼ ਦਾ ਵਿਰੋਧ ਨਹੀਂ ਕੀਤਾ?
ਸੋ ਅਸੀਂ ਵੇਖੋ ਜਦੋਂ ਇਹ ਸਾਡੀ ਜਿਹੜੀ ਕੰਪਨੀ ਆਨਲਾਈਨ ਹੋਣ ਕਰਕੇ ਨਾ, ਸਾਡਾ ਏਅਰਪੋਰਟ ਦੇ ਉੱਤੇ ਕਾਊਂਟਰ ਆ ਉਬਰ ਦਾ, ਸਾਡੇ ਸਾਰੇ ਡਰਾਈਵਰ ਵੀਰਾਂ ਨੇ ਜਿੰਨੀ ਸਾਡੀ ਇੱਕ ਯੂਨੀਅਨ ਬਣੀ ਹੈ ਜੀ, ਠੀਕ ਹੈ, ਓਲਾ ਉਬਰ ਐਸੋਸੀਏਸ਼ਨ, ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ। ਇੱਥੇ ਇੱਕ ਜਿਹੜਾ ਮੇਨ ਮੈਨੇਜਰ ਆ ਉਬਰ ਦਾ, ਅਸੀਂ ਏਅਰਪੋਰਟ ਤੇ ਉਹਨੂੰ ਸਾਰੇ ਭਰਾਵਾਂ ਨੇ ਮਿਲ ਕੇ ਜਿੰਨੇ ਯੂਨੀਅਨ ਦੇ ਮੈਂਬਰ ਸੀ ਇਹਨਾਂ ਨੂੰ ਕਿਹਾ ਵੀ ਸਾਡਾ ਇਹ ਮਸਲਾ ਜਿਹੜਾ ਹੱਲ ਕੀਤਾ ਜਾਵੇ। ਕੰਪਨੀ ਨੇ ਸਾਨੂੰ, ਕੰਪਨੀ ਦੇ ਨੁਮਾਇੰਦਿਆਂ ਵੱਲੋਂ ਸਾਨੂੰ ਇੱਕ ਦਿੱਤੀ ਗਈ ਵੀ ਸਾਰੀ ਦਿੱਤੀ ਗਈ ਵੀ ਅਸੀਂ ਤੁਹਾਡੇ ਜਿਹੜੇ ਮੁੱਦੇ ਆ ਉਹ ਕੰਪਨੀ ਤੱਕ ਪਹੁੰਚਾਵਾਂਗੇ। ਠੀਕ ਹੈ ਜੀ, ਅੱਜ 1.5-2 ਮਹੀਨੇ ਹੋ ਗਏ ਆ ਭਾਜੀ, ਕੋਈ ਕੰਪਨੀ ਨੇ ਸੁਣਵਾਈ ਨਹੀਂ ਕੀਤੀ ਆ। ਠੀਕ ਆ, 4 ਘੰਟੇ ਦਾ ਰੀਚਾਰਜ ਜਿਹੜਾ ਆ ਉਹ 120 ਰੁਪਈਆਂ ਦਾ ਦੇਣ ਡੇ ਆ ਤੇ 3 ਦਿਨਾਂ ਦਾ ਰੀਚਾਰਜ ਜਿਹੜਾ ਉਹ 500 ਰੁਪਈਆ ਦਾ ਦੇਣ ਡੇ ਆ।
ਪਰ ਮੈਨੂੰ ਇਸ ਵੀ ਰੀਚਾਰਜ ਦਾ ਮਤਲਬ ਕੀ ਹੈ? ਰੀਚਾਰਜ ਤੋਂ ਬਿਨਾਂ
ਰੀਚਾਰਜ ਦਾ ਮਤਲਬ ਇਹ ਆ ਜੀ, ਤੁਸੀਂ ਜਿੱਦਾਂ ਆਪਾਂ ਇੱਕ ਫੋਨ ਦਾ ਰੀਚਾਰਜ ਕਰਦੇ ਆ ਤੇ ਸਾਨੂੰ ਕੰਪਨੀ ਜਿਹੜੀ ਆ 28 ਦਿਨ ਦੀ ਵੈਲਿਡਿਟੀ ਦਿੰਦੀ ਆ, ਠੀਕ ਹੈ ਜੀ, ਉਹ ਅਸੀਂ 28 ਦਿਨਾਂ ਬਾਅਦ ਫਿਰ ਰੀਚਾਰਜ ਕਰਾਉਂਦੇ ਆ। ਇਦਾਂ ਹੀ ਜੀ ਰੀਚਾਰਜ ਦਾ ਸਾਨੂੰ ਇਹ ਦਿੱਤਾ ਕਿ 3 ਦਿਨ ਜਿਹੜੇ ਆ ਨਾ, ਤੁਸੀਂ 3 ਦਿਨਾਂ ਦੇ ਵਿੱਚ ਜੇ ਕੋਈ ਗਾਹਕ ਆ ਗਿਆ ਤੇ ਤੁਹਾਡੀ ID ਦੇ ਉੱਤੇ ਬੁਕਿੰਗ ਆਊਗੀ, ਤੁਸੀਂ ਐਕਸੈਪਟ ਕਰ ਲਈ, ਉਹ ਘਾਟੇ ਦੀ ਰਾਈਡ ਹੋਵੇ, ਉਹ ਵਾਧੇ ਦੀ ਰਾਈਡ ਹੋਵੇ, ਉਹ ਤੁਹਾਡੀ ਆ ਜੀ।
ਠੀਕ ਹੈ, ਉਹ ਤੁਹਾਡੀ ਹੈ।
ਤੇ ਇਹ ਅਸੀਂ ਇਸ ਚੀਜ਼ ਦਾ ਤਾਂ ਵਿਰੋਧ ਕਰ ਰਹੇ ਆ। ਵੇਖੋ ਵੀਰ ਜੀ, ਸਾਰੇ ਡਰਾਈਵਰਾਂ ਨੇ, ਸਾਰੇ ਭਰਾਵਾਂ ਨੇ ਇੱਥੇ 10-10 ਲੱਖ ਦੀਆਂ, ਕਿਸੇ ਨੇ 12-12 ਲੱਖ ਦੀਆਂ, 15-15 ਲੱਖ ਦੀਆਂ ਇੱਕ ਦੀਆਂ ਗੱਡੀਆਂ ਲਈਆਂ ਹੋਈਆਂ ਵਾ। ਠੀਕ ਹੈ ਜੀ। ਸੋ ਵੇਖੋ, ਕਿਸ਼ਤ ਜਿਹੜੀ ਆ, ਮਾਮੂਲੀ ਕਿਸ਼ਤ ਜਿਹੜੀ 15,000 ਪਲੱਸ ਆ ਜੀ ਡਰਾਈਵਰ ਦੀ, ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਜੇ ਅਸੀਂ 500 ਰੁਪਈਏ ਦੇ ਹਿਸਾਬ ਨਾਲ ਰੀਚਾਰਜ ਦਾ ਹਿਸਾਬ ਲਾਈਏ ਤੇ 5000 ਦਾ ਸਾਨੂੰ ਕੰਪਨੀ ਕਹਿੰਦੀ ਆ ਵੀ ਰੀਚਾਰਜ ਮਹੀਨੇ ਦਾ ਕਰਾਓ ਤੇ ਫਿਰ ਤੁਹਾਨੂੰ ਕੰਮ ਦੇਵਾਂਗੇ।
ਤਾਂ ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਹੜਤਾਲ ਕੀਤੇ ਨੂੰ?
ਸਾਨੂੰ ਹੜਤਾਲ ਕੀਤਿਆਂ ਨੂੰ ਅੱਜ ਭਾਜੀ ਪੂਰੇ 14 ਦਿਨ, ਅੱਜ 15ਵਾਂ ਦਿਨ ਜਾ ਰਿਹਾ ਹੈ ਜੀ। ਸੋ ਅਸੀਂ ਕੋਈ ਸੁਣਵਾਈ ਨਾ ਹੋਣ ਕਰਕੇ ਮੀਡੀਆ ਤੱਕ ਅਪਰੋਚ ਕੀਤੀ ਆ ਕਿ ਮੀਡੀਆ 'ਚ ਆਪਾਂ ਗੱਲ ਨੂੰ ਲੈ ਕੇ ਆਵਾਂਗੇ। ਤੇ ਕੰਪਨੀ ਦੇ ਪਹਿਲਾਂ ਅਸੀਂ ਕੰਪਨੀ ਨੂੰ ਵੀ ਮਿਲੇ ਆ, ਕੰਪਨੀ ਦੇ ਮੈਨੇਜਰ ਨੂੰ ਵੀ ਮਿਲੇ ਆ, ਠੀਕ ਆ, ਜਿੰਨੇ ਸਾਨੂੰ ਮਤਲਬ ਕਿਹਾ ਵੀ ਅਸੀਂ ਤੁਹਾਡਾ ਪੂਰਾ ਹੱਲ ਕੱਢਾਂਗੇ ਜੀ, ਪੂਰਾ ਆਸ਼ਵਾਸਨ ਦਿੱਤਾ, ਪਰ ਅਜੇ ਤੱਕ ਕੰਪਨੀ ਦੇ ਨੁਮਾਇੰਦਿਆਂ ਨੇ ਸਾਨੂੰ ਕੋਈ ਪੱਲਾ ਨਹੀਂ ਫੜਾਇਆ। ਸੋ ਅਸੀਂ ਇਸ ਕਰਕੇ ਅੱਜ ਕਹਿੰਦੇ ਹੁੰਦੇ ਨਾ ਵੀ ਅੱਕ ਕੇ ਫਿਰ ਇਹ ਸਟੈਪ ਲਿਆ ਕਿ ਅਸੀਂ ਮੀਡੀਆ ਦੇ ਸਾਹਮਣੇ ਆਉਂਦੇ ਆ, ਕਿਉਂਕਿ ਸਾਡੇ ਭਾਜੀ ਖਰਚੇ ਹੀ ਪੂਰੇ ਨਹੀਂ ਹੋਣ ਡੇ।
ਪਰ ਕੀ ਲੱਗਦਾ ਜੇਕਰ ਤੁਹਾਡਾ ਹਜੇ ਵੀ ਹੱਲ ਨਹੀਂ ਹੋਇਆ, ਫਿਰ ਅਗਲੀ ਤੁਹਾਡੀ ਕੀ ਰਣਨੀਤੀ ਹੈ?
ਸਾਡੀ ਅਗਲੀ ਰਣਨੀਤੀ ਇਹ ਹੋਏਗੀ ਜੀ, ਅਸੀਂ ਪੂਰਾ ਅੰਮ੍ਰਿਤਸਰ ਜ਼ਿਲ੍ਹੇ ਲੈਵਲ ਦੇ ਉੱਤੇ ਪੂਰਾ ਰੋਸ ਪ੍ਰਦਰਸ਼ਨ ਕਰਾਂਗੇ। ਠੀਕ ਹੈ, ਸਿਟੀ ਦੇ ਵਿੱਚ ਉਬਰ ਬੰਦ ਕਰਾਂਗੇ, ਪੂਰਨ ਤੌਰ ਤੇ ਇਹਦਾ ਬਾਈਕਾਟ ਕੀਤਾ ਜਾਊਗਾ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ। ਠੀਕ ਹੈ, ਜਿੰਨੀਆਂ ਆਪਣੇ ਯੂਨੀਅਨਾਂ ਚੱਲ ਰਹੀਆਂ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਉਬਰ ਦਾ ਪ੍ਰੋਪਰ ਤੌਰ ਤੇ, ਪੱਕੇ ਤੌਰ ਤੇ ਬਾਈਕਾਟ ਕਰਾਂਗੇ। ਸੋ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਵੇਖੋ, ਸਰਕਾਰ ਨੂੰ ਚਾਹੀਦਾ ਆ ਕਿ ਜਿਹੜੀਆਂ ਕੰਪਨੀਆਂ ਸਾਡੇ ਕੋਲ ਟੈਕਸ ਲੈ ਕੇ ਸਾਡੇ ਜੇ ਅਸੀਂ ਕੋਈ ਰਾਈਡ ਲਾਉਂਦੇ ਆ, ਉਹ 19% ਉਬਰ ਜਿਹੜੀ ਆ ਟੈਕਸ ਕੱਟਦੀ ਆ।
ਕੀ ਲੱਗਦਾ ਇਸ ਸੰਬੰਧ ਤੁਸੀਂ ਕੋਈ ਉੱਚ ਅਧਿਕਾਰੀ ਨੂੰ ਜਾਂ ਡੀਸੀ ਕੋਈ ਮਿਲੇ ਇਸ ਸੰਬੰਧ 'ਚ?
ਠੀਕ ਹੈ, ਅਸੀਂ ਭਾਜੀ ਵੇਖੋ ਕਮਿਸ਼ਨਰ ਸਾਹਿਬ ਨੂੰ ਇਹ ਅੱਜ ਤੋਂ 1 ਸਾਲ ਪਹਿਲਾਂ ਅਸੀਂ ਪ੍ਰੋਪਰ ਦੱਸਿਆ ਵੀ ਸੀ, ਉਸ ਤੋਂ ਬਾਅਦ ਕੋਈ ਫੇਰ ਹੱਲ ਨਹੀਂ ਹੋਇਆ। ਹੁਣ ਫੇਰ ਅਸੀਂ ਜਾ ਰਹੇ ਹਾਂ ਡੀਸੀ ਸਾਹਿਬ ਦੇ ਵੀ ਪੇਸ਼ ਹੋ ਕੇ ਉਹਨਾਂ ਨੂੰ ਵੀ ਆਪਣਾ ਬਣਦਾ ਮੰਗ ਪੱਤਰ ਜਿਹੜਾ ਸਾਡਾ ਕੰਪਨੀ ਵੱਲੋਂ, ਜਿਹੜੀ ਕੰਪਨੀ ਸਾਡੇ ਨਾਲ ਧੱਕਾ ਕਰਨ ਡਈ ਆ, ਉਹਦੇ ਬਾਰੇ ਅਸੀਂ ਦੱਸਾਂਗੇ।
ਧੰਨਵਾਦ।
ਠੀਕ ਹੈ ਜੀ।
ਠੀਕ ਹੈ, ਆਓ ਭਾਜੀ।